ਇੱਕ ਵਾਰੀ ਧਰਮਰਾਜ ਨੇ ਆਪਣੇ ਯਮਦੂਤ ਨੂੰ ਮਾਤ ਲੋਕ ਤੇ ਇੱਕ ਔਰਤ ਨੂੰ ਲੈਣ ਦੇ ਲਈ ਭੇਜਿਆ। ਜਦੋਂ ਉਹ ਮਾਤ ਲੋਕ ਤੇ ਆਉਂਦਾ ਹੈ ਨਾ ਯਮਦੂਤ, ਤਾਂ ਕੀ ਦੇਖਦਾ ਹੈ, ਜਿਸ ਔਰਤ ਨੂੰ ਉਹ ਲੈਣ ਆਇਆ ਹੈ ਉਸ ਦੀਆਂ ਤਿੰਨ ਬੇਟੀਆਂ ਹਨ ਤੇ ਘਰ ਵਾਲਾ ਉਸ ਦਾ ਪਹਿਲਾਂ ਹੀ ਮਰ ਚੁੱਕਾ ਹੈ ਤੇ ਉਸ ਨੂੰ ਬਹੁਤ ਤਰਸ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਇਹਨਾਂ ਦਾ ਵਿਚਾਰੀਆਂ ਦਾ ਜੇ ਮੈਂ ਇਸ ਦੀ ਮਾਂ ਨੂੰ ਲੈ ਗਿਆ ਤਾਂ ਇਸ ਤੋਂ ਬਾਅਦ ਇਹਨਾਂ ਨੂੰ ਕੌਣ ਪਾਲੇਗਾ। ਉਹ ਉਸ ਔਰਤ ਨੂੰ ਲੈ ਕੇ ਨਹੀਂ ਜਾਂਦਾ, ਸਗੋਂ ਛੱਡ ਕੇ ਧਰਮਰਾਜ ਕੋਲ ਚਲਾ ਜਾਂਦਾ ਹੈ ਅਤੇ ਧਰਮਰਾਜ ਨੂੰ ਕਹਿੰਦਾ ਹੈ ਕਿ ਆਪ ਜੀ ਨੇ ਉਸ ਨੂੰ ਲੈਣ ਲਈ ਭੇਜਿਆ ਸੀ, ਪਰ ਮੇਰਾ ਦਿਲ ਨਹੀਂ ਮੰਨਿਆ, ਤੁਸੀਂ ਉਹਨੂੰ ਥੋੜ੍ਹਾ ਟਾਈਮ ਹੋਰ ਦਿਓ, ਕਿਉਂਕਿ ਉਸ ਦੀਆਂ ਤਿੰਨ ਬੱਚੀਆਂ ਹਨ, ਉਹ ਅਨਾਥ ਹੋ ਜਾਣਗੀਆਂ, ਪਹਿਲਾਂ ਹੀ ਬਹੁਤ ਗਰੀਬ ਹਨ, ਉਹਨਾਂ ਦਾ ਗੁਜ਼ਾਰਾ ਕਿਵੇਂ ਹੋਏਗਾ, ਉਹਨਾਂ ਦਾ ਪਾਲਣ ਪੋਸ਼ਣ ਕਿਵੇਂ ਹੋਏਗਾ, ਇਸ ਕਰਕੇ ਮੈਂ ਉਹਨਾਂ ਨੂੰ ਲੈ ਕੇ ਨਹੀਂ ਆਇਆ। ਧਰਮਰਾਜ ਕਹਿੰਦਾ ਵੀ ਹੁਣ ਤੂੰ ਆਪ ਮੈਨੂੰ ਦੱਸੇਂਗਾ ਵੀ ਕਿਸ ਨੂੰ ਲਿਆਉਣਾ ਹੈ, ਕਿਸ ਨਾਲ ਇਨਸਾਫ ਕਰਨਾ ਹੈ, ਕਿਸ ਦਾ ਕੀ ਕਰਮ ਹੈ, ਵੀ ਜਾ ਤੂੰ ਤੋਹੀਨ ਕੀਤੀ ਹੈ ਤੇ ਇਸ ਦੀ ਤੈਨੂੰ ਸਜ਼ਾ ਭੁਗਤਣੀ ਪਵੇਗੀ। ਜਦੋਂ ਤੱਕ ਤੂੰ ਆਪਣੀ ਮੂਰਖਤਾ ਤੇ ਤਿੰਨ ਵਾਰੀ ਨਹੀਂ ਹੱਸਦਾ, ਉਸ ਸਮੇਂ ਤੱਕ ਤੂੰ ਮਾਤ ਲੋਕ ਤੇ ਹੀ ਰਹੇਂਗਾ। ਧਰਮਰਾਜ ਨੇ ਕਲਾ ਵਰਤਾਈ, ਜਿਸ ਔਰਤ ਨੂੰ ਜਿਸ ਸ਼ਹਿਰ ਤੋਂ ਲੈਣ ਆਇਆ ਸੀ, ਉਸੇ ਸ਼ਹਿਰ ਦੇ ਵਿੱਚ ਉਸ ਯਮਦੂਤ ਨੂੰ ਇੱਕ ਇਨਸਾਨ ਦੇ ਰੂਪ ਦੇ ਵਿੱਚ ਥੱਲੇ ਸਿੱਟ ਦਿੱਤਾ ਅਤੇ ਉਹ ਇੱਕ ਫਟੇ ਪੁਰਾਣੇ ਕੱਪੜੇ ਉਸ ਦੇ ਪਾਏ ਹੋਏ ਹਨ ਤੇ ਸੜਕ ਦੇ ਕਿਨਾਰੇ ਬੈਠਾ ਹੈ, ਠੰਡ ਦਾ ਟਾਈਮ ਹੈ। ਇੱਕ ਜੋ ਜੁੱਤੀਆਂ ਦਾ ਗੰਢਣ ਦਾ ਕੰਮ ਕਰਦਾ ਸੀ ਵਿਅਕਤੀ, ਉਹ ਸ਼ਹਿਰ ਦੇ ਵਿੱਚ ਆਪਣੇ ਬੱਚਿਆਂ ਦੇ ਲਈ ਠੰਡ ਦੇ ਕੱਪੜੇ ਤੇ ਜੁੱਤੇ ਲੈਣ ਦੇ ਲਈ ਆਇਆ ਸੀਗਾ। ਜਦੋਂ ਉਹ ਦੇਖਦਾ ਹੈ ਕਿ ਇੱਕ ਗਰੀਬ ਵਿਅਕਤੀ ਫਟੇ ਹੋਏ ਕੱਪੜੇ ਹਨ, ਠੰਡ ਦੇ ਵਿੱਚ ਠਰ ਠਰ ਕਰ ਰਿਹਾ ਹੈ, ਤਾਂ ਉਸਨੇ ਕੀ ਕੀਤਾ, ਇੱਕ ਕੰਬਲ ਲੈ ਕੇ ਉਸ ਗਰੀਬ ਵਿਅਕਤੀ ਨੂੰ ਦੇ ਦਿੱਤਾ ਜੋ ਯਮਦੂਤ ਸੀ। ਅਤੇ ਯਮਦੂਤ ਨਾਲ ਗੱਲ ਕਰਨ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਵੀ ਇਸ ਕੋਲ ਤਾਂ ਗਰੀਬ ਕੋਲ ਰਹਿਣ ਦੀ ਵੀ ਕੋਈ ਥਾਂ ਨਹੀਂ। ਉਹ ਕਹਿੰਦਾ ਵੀ ਤੂੰ ਮੇਰੇ ਨਾਲ ਮੇਰੇ ਪਿੰਡ ਚੱਲ। ਤੇ ਯਮਦੂਤ ਗਰੀਬੀ ਦੇ ਰੂਪ ਦੇ ਵਿੱਚ ਜੋ ਧਰਤੀ ਤੇ ਆਇਆ ਸੀ, ਉਸ ਦੇ ਨਾਲ ਤੁਰ ਪੈਂਦਾ ਹੈ ਅਤੇ ਰਸਤੇ ਵਿੱਚ ਜੋ ਜੁੱਤੀਆਂ ਦਾ ਕੰਮ ਕਰਨ ਵਾਲਾ ਵਿਅਕਤੀ ਸੀ, ਉਹ ਯਮਦੂਤ ਨੂੰ ਸਮਝਾ ਰਿਹਾ ਹੈ ਕਿ ਦੇਖ, ਪੈਸੇ ਮੈਂ ਆਪਣੇ ਬੱਚਿਆਂ ਦੇ ਕੱਪੜੇ ਤੇ ਜੁੱਤੀਆਂ ਲਿਆਉਣ ਦੇ ਲਈ ਲੈ ਕੇ ਆਪਣੇ ਘਰ ਤੋਂ ਆਇਆ ਸੀ, ਪਰ ਮੇਰੀ ਪਤਨੀ ਮੈਨੂੰ ਬਹੁਤ ਬੋਲੇਗੀ, ਤੈਨੂੰ ਵੀ ਮਾੜਾ ਬੋਲੇਗੀ, ਪਰ ਤੂੰ ਅੱਗੋਂ ਕੁਝ ਨਹੀਂ ਬੋਲਣਾ, ਚੁੱਪ ਕਰਕੇ ਸੁਣ ਲੈਣਾ ਹੈ। ਐਸੇ ਤਰ੍ਹਾਂ ਹੀ ਹੁੰਦਾ ਹੈ, ਜਦੋਂ ਉਹ ਵਿਅਕਤੀ ਯਮਦੂਤ ਨੂੰ ਆਪਣੇ ਘਰ ਲੈ ਜਾਂਦਾ ਹੈ, ਉਸ ਦੀ ਪਤਨੀ ਨੂੰ ਪਤਾ ਲੱਗਦਾ ਹੈ ਤਾਂ ਉਸ ਨੂੰ ਬਹੁਤ ਬੋਲਦੀ ਹੈ ਅਤੇ ਯਮਦੂਤ ਅੱਗੋਂ ਹੱਸ ਪੈਂਦਾ ਹੈ। ਉਹ ਜੁੱਤੀਆਂ ਵਾਲਾ ਵਿਅਕਤੀ ਪੁੱਛਦਾ ਹੈ ਵੀ ਮੇਰੀ ਪਤਨੀ ਤੈਨੂੰ ਗਾਲਾਂ ਕੱਢ ਰਹੀ ਹੈ, ਇੰਨਾ ਬੋਲ ਰਹੀ ਹੈ, ਤੂੰ ਹੱਸ ਕਿਉਂ ਰਿਹਾ ਹੈ? ਉਹ ਕਹਿੰਦਾ, ਮੈਂ ਬਾਅਦ ਵਿੱਚ ਦੱਸਾਂਗਾ, ਕਿਉਂਕਿ ਧਰਮਰਾਜ ਨੇ ਉਸ ਨੂੰ ਕਿਹਾ ਸੀ ਕਿ ਜਦੋਂ ਤੱਕ ਤਿੰਨ ਵਾਰੀ ਤੂੰ ਆਪਣੀ ਮੂਰਖਤਾ ਤੇ ਹੱਸ ਨਹੀਂ ਨਾ ਪੈਂਦਾ, ਉਸ ਤੱਕ ਉਸ ਸਮੇਂ ਤੱਕ ਤੂੰ ਮਾਤ ਲੋਕ ਤੇ ਹੀ ਰਹੇਂਗਾ। ਉਸ ਤੋਂ ਬਾਅਦ ਜਦੋਂ ਤੂੰ ਤਿੰਨ ਵਾਰੀ ਹੱਸ ਪਿਆ ਆਪਣੀ ਮੂਰਖਤਾ ਤੇ, ਫਿਰ ਤੂੰ ਉਰੇ ਮੇਰੇ ਕੋਲ ਆ ਜਾਏਗਾ। ਸਮਾਂ ਬੀਤਦਾ ਗਿਆ। ਕਹਿੰਦੇ ਵੀ ਜਿਹੜਾ ਵਿਅਕਤੀ ਜੁੱਤੀਆਂ ਦਾ ਕੰਮ ਕਰਦਾ ਸੀ ਨਾ, ਉਸ ਗਰੀਬ ਵਿਅਕਤੀ ਨੂੰ, ਭਾਵ ਕਿ ਯਮਦੂਤ ਨੂੰ ਵੀ ਉਸਨੇ ਜੁੱਤੀਆਂ ਦਾ ਕੰਮ ਸਿਖਾ ਦਿੱਤਾ। ਯਮਦੂਤ ਤਾਂ ਹੱਸ ਰਿਹਾ ਸੀ ਨਾ, ਕਿਉਂਕਿ ਉਹ ਕਹਿੰਦਾ ਵੀ ਇਹਨੂੰ ਤਾਂ ਪਤਾ ਹੀ ਨਹੀਂ ਵੀ ਮੈਂ ਇਸ ਨੂੰ ਕਿੰਨੀ ਧਨ ਦੌਲਤ ਦੇ ਸਕਦਾ ਹਾਂ, ਮੇਰੇ ਕੋਲ ਤਾਂ ਇੰਨੀ ਪਾਵਰ ਹੈ। ਉਹ ਇਸ ਕਰਕੇ ਹੱਸ ਰਿਹਾ ਸੀ। ਕਹਿੰਦੇ ਜੁੱਤੀਆਂ ਦਾ ਜਿਹੜਾ ਕੰਮ ਸੀ ਨਾ, ਯਮਦੂਤ ਨੇ ਇੰਨਾ ਵਧੀਆ, ਇੰਨੇ ਸਫਾਈ ਦੇ ਨਾਲ ਕੀਤਾ। ਕਹਿੰਦੇ ਕੁਝ ਹੀ ਸਾਲਾਂ ਦੇ ਵਿੱਚ ਜਿਸ ਵਿਅਕਤੀ ਦੇ ਨਾਲ ਉਸਨੇ ਜੁੱਤੀਆਂ ਦਾ ਕੰਮ ਕੀਤਾ ਸੀਗਾ, ਜੋ ਉਸਨੂੰ ਘਰ ਵਿੱਚ ਲੈ ਕੇ ਆਇਆ ਸੀ, ਪੂਰੇ ਸ਼ਹਿਰ ਦੇ ਵਿੱਚ ਉਸ ਦਾ ਨਾਮ ਹੋ ਗਿਆ ਵੀ ਉੱਥੇ ਜੁੱਤੀਆਂ ਬਹੁਤ ਵਧੀਆ ਬਣਦੀਆਂ ਹਨ ਤੇ ਉਹਦੇ ਕਾਰੋਬਾਰ ਦੇ ਵਿੱਚ ਵੀ ਬਹੁਤ ਵਾਧਾ ਹੋ ਗਿਆ। ਉਸ ਸਮੇਂ ਦੇ ਰਾਜੇ ਨੇ ਨਾ ਆਪਣੇ ਵਜ਼ੀਰ ਨੂੰ ਇੱਕ ਚਮੜੇ ਦਾ ਟੁਕੜਾ ਲੈ ਕੇ ਉਸ ਕੋਲ ਭੇਜਿਆ ਅਤੇ ਰਾਜੇ ਦਾ ਵਜ਼ੀਰ ਆ ਕੇ ਉਸ ਨੂੰ ਕਹਿੰਦਾ ਹੈ ਯਮਦੂਤ ਨੂੰ ਵੀ ਭਾਈ ਸਾਹਿਬ ਜੀ, ਇਹ ਜੋ ਇੱਕ ਚਮੜੇ ਦਾ ਟੁਕੜਾ ਹੈ ਨਾ, ਆਪ ਜੀ ਨੇ ਇਸ ਦੀ ਇੱਕ ਜੁੱਤੀ ਬਣਾਉਣੀ ਹੈ, ਚੱਪਲਾਂ ਨਹੀਂ ਬਣਾਉਣੀਆਂ, ਕਿਉਂਕਿ ਉੱਥੇ ਦਾ ਕਾਨੂੰਨ ਸੀ, ਚੱਪਲ ਉਸ ਸਮੇਂ ਵਿਅਕਤੀ ਦੇ ਪਾਈ ਜਾਂਦੀ ਸੀ ਜਦੋਂ ਉਹ ਮਰ ਜਾਂਦਾ ਸੀ ਤੇ ਉਸ ਨੂੰ ਸ਼ਮਸ਼ਾਨ ਘਾਟ ਲੈ ਕੇ ਜਾਣਾ ਹੁੰਦਾ ਸੀ। ਚਮੜੇ ਦਾ ਟੁਕੜਾ ਬਹੁਤ ਛੋਟਾ ਸੀ ਤੇ ਜੁੱਤੀ ਬਣਨੀ ਬਹੁਤ ਔਖੀ ਸੀ।
ਉਸ ਨੇ ਕੀ ਕੀਤਾ? ਯਮਦੂਤ ਨੇ ਉਸ ਦੀ ਚੱਪਲ ਬਣਾ ਦਿੱਤੀ। ਜਦੋਂ ਉਸ ਨੂੰ ਪਤਾ ਲੱਗਿਆ ਰਾਜੇ ਦੇ ਵਜ਼ੀਰ ਨੂੰ ਵੀ ਉਸਨੇ ਚੱਪਲ ਬਣਾ ਦਿੱਤੀ ਹੈ, ਲੈਣ ਲਈ ਆਇਆ, ਉਸਨੇ ਲੱਕੜ ਦੀ ਸੋਟੀ ਚੱਕ ਲਈ ਅਤੇ ਉਸ ਤੇ ਮਾਰਨ ਲੱਗਿਆ। ਇੰਨੇ ਸਮੇਂ ਬਾਅਦ ਰਾਜੇ ਦਾ ਦੂਸਰਾ ਮੰਤਰੀ ਉੱਥੇ ਆ ਕੇ ਵਜ਼ੀਰ ਨੂੰ ਕਹਿੰਦਾ ਹੈ ਕਿ ਜੁੱਤੀ ਤਾਂ ਨਹੀਂ ਬਣਾ ਦਿੱਤੀ ਚਮੜੇ ਦੀ ਕਿਤੇ? ਉਹ ਕਹਿੰਦਾ ਹੈ, ਵਜ਼ੀਰ ਕਹਿੰਦਾ, ਕੀ ਹੋ ਗਿਆ? ਕਹਿੰਦਾ ਵੀ ਰਾਜਾ ਤਾਂ ਹੁਣ ਚੱਲ ਵਸਿਆ, ਇਸ ਕਰਕੇ ਚੱਪਲਾਂ ਹੀ ਬਣਾ ਲਓ। ਕਿਉਂਕਿ ਜੋ ਯਮਦੂਤ ਸੀ ਉਹ ਤਾਂ ਪਹਿਲਾਂ ਹੀ ਜਾਣਦਾ ਸੀ ਵੀ ਰਾਜੇ ਦਾ ਸਮਾਂ ਕਿੰਨਾ ਹੈ, ਇਸ ਕਰਕੇ ਉਹ ਦੂਸਰੀ ਵਾਰੀ ਫੇਰ ਹੱਸਣ ਲੱਗ ਪਿਆ। ਕੁਝ ਸਮੇਂ ਦੇ ਬਾਅਦ ਉੱਥੇ ਇੱਕ ਔਰਤ ਆਉਂਦੀ ਹੈ ਅਤੇ ਤਿੰਨ ਬੱਚੀਆਂ ਉਸ ਦੇ ਨਾਲ ਹਨ। ਉਹ ਕਹਿੰਦੀ ਹੈ ਕਿ ਮੇਰੀ ਬੇਟੀਆਂ ਨੂੰ ਤਿੰਨਾਂ ਨੂੰ ਵਧੀਆ ਸੈਂਡਲ ਤੇ ਜੁੱਤੀ ਬਣਾ ਕੇ ਦੇ ਦਿਓ। ਯਮਦੂਤ ਨੇ ਜਦੋਂ ਉਹਨਾਂ ਤੇ ਨਿਗਾਹ ਮਾਰੀ ਤਾਂ ਉਹ ਕੀ ਦੇਖਦਾ ਹੈ ਵੀ ਇਹ ਤਾਂ ਉਹੀ ਕੁੜੀਆਂ ਤੇ ਉਹੀ ਬੱਚੀਆਂ ਹਨ ਜਿਨ੍ਹਾਂ ਦੀ ਮਾਂ ਨੂੰ ਮੈਂ ਲੈ ਕੇ ਨਹੀਂ ਗਿਆ ਸੀ, ਪਰ ਦੂਸਰਾ ਯਮਦੂਤ ਇਹਦੀ ਮਾਂ ਨੂੰ ਆ ਕੇ ਲੈ ਗਿਆ ਸੀ। ਤਾਂ ਉਸਨੇ ਪੁੱਛਿਆ ਵੀ ਭੈਣ ਜੀ, ਇਹ ਬੱਚੇ ਕਿਸ ਦੇ ਹਨ? ਤਾਂ ਉਸ ਮਾਤਾ ਨੇ ਦੱਸਿਆ ਕਿ ਇਹਨਾਂ ਦਾ ਪਿਓ ਪਹਿਲਾਂ ਹੀ ਮਰ ਗਿਆ ਸੀ, ਬਾਅਦ ਵਿੱਚ ਇਹਨਾਂ ਦੀ ਮਾਂ ਗੁਜ਼ਰ ਗਈ। ਮੇਰੇ ਕੋਲ ਧਨ ਦੌਲਤ ਬਹੁਤ ਸੀ, ਪਰ ਮੇਰੇ ਕੋਈ ਔਲਾਦ ਨਹੀਂ ਸੀ। ਮੈਂ ਕੀ ਕੀਤਾ, ਮੈਂ ਤਿੰਨਾਂ ਨੂੰ ਆਪਣੇ ਕੋਲ ਰੱਖ ਲਿਆ, ਇਹਨਾਂ ਦਾ ਪਾਲਣ ਪੋਸ਼ਣ ਕੀਤਾ। ਹੁਣ ਇਹ ਬੱਚੀਆਂ ਆਪਣੇ ਪੈਰਾਂ ਤੇ ਖੜ੍ਹ ਗਈਆਂ ਹਨ, ਇੰਨੀਆਂ ਕਾਬਲ ਹੋ ਗਈਆਂ ਹਨ ਕਿ ਹੁਣ ਮੈਂ ਇਹਨਾਂ ਦੀ ਸ਼ਾਦੀ ਕਰਨੀ ਹੈ ਅਤੇ ਇਹਨਾਂ ਦੇ ਲਈ ਹੀ ਮੈਂ ਜੁੱਤੀਆਂ ਬਣਵਾਉਣ ਦੇ ਲਈ ਆਈ ਹਾਂ। ਤਾਂ ਉਹ ਯਮਦੂਤ ਬਹੁਤ ਉੱਚੀ ਉੱਚੀ ਹੱਸਣ ਲੱਗ ਪਿਆ ਤੇ ਜੋ ਗਰੀਬ ਵਿਅਕਤੀ ਜੁੱਤੀਆਂ ਵਾਲਾ ਉਸ ਨੂੰ ਲੈ ਕੇ ਆਇਆ ਸੀ ਨਾ, ਉਹ ਯਮਦੂਤ ਨੂੰ ਪੁੱਛਦਾ ਹੈ ਵੀ ਤੂੰ ਕਿਉਂ ਹੱਸ ਰਿਹਾ ਹੈ? ਉਹ ਦੱਸਦਾ ਹੈ ਕਿ ਇਸ ਤਰ੍ਹਾਂ ਦੀ ਖੇਡ ਹੋਈ, ਰਾਜੇ ਨੇ ਮੈਨੂੰ ਥੱਲੇ ਇਹਨਾਂ ਦੀ ਮਾਂ ਨੂੰ ਲੈਣ ਭੇਜਿਆ ਸੀ, ਮੈਂ ਤਰਸ ਕੀਤਾ, ਮੈਂ ਨਹੀਂ ਲੈ ਕੇ ਗਿਆ, ਮੈਨੂੰ ਤਰਸ ਆ ਗਿਆ ਤੇ ਅੱਜ ਉਹ ਰਾਜੇ ਨੇ ਜੋ ਮੈਨੂੰ ਸਰਾਪ ਦਿੱਤਾ ਸੀ ਵੀ ਤੈਨੂੰ ਤਿੰਨ ਵਾਰੀ ਆਪਣੀ ਮੂਰਖਤਾ ਤੇ ਹੱਸਣਾ ਪਏਗਾ, ਅੱਜ ਮੈਂ ਤੀਸਰੀ ਵਾਰ ਇਸ ਕਰਕੇ ਹੱਸਿਆ ਹਾਂ ਵੀ ਜੇ ਮੈਂ ਇਹਨਾਂ ਨੂੰ ਲੈ ਜਾਂਦਾ ਤਾਂ ਸ਼ਾਇਦ ਹੋ ਸਕਦਾ ਸੀ ਕਿ ਇਹ ਗਰੀਬੀ ਦੇ ਜੋ ਜੰਜਾਲ ਦੇ ਵਿੱਚ ਫਸੀਆਂ ਹੋਈਆਂ ਸੀ ਵਿਚਾਰੀਆਂ, ਮਾਂ ਸਾਰੀ ਜ਼ਿੰਦਗੀ ਇਹਨਾਂ ਨੂੰ ਗਰੀਬੀ ਦੇ ਵਿੱਚ ਹੀ ਪਾਲਦੀ। ਦੇਖੋ, ਜੇ ਇਹਨਾਂ ਦੀ ਮਾਂ ਮਰ ਗਈ ਤਾਂ ਇਹਨਾਂ ਨੂੰ ਵਧੀਆ ਅੱਗੋਂ ਮਾਂ ਮਿਲ ਗਈ, ਜਿਸ ਨੇ ਇਹਨਾਂ ਦਾ ਇੰਨਾ ਵਧੀਆ ਪਾਲਣ ਪੋਸ਼ਣ ਕੀਤਾ। ਉਹ ਯਮਦੂਤ ਫੇਰ ਧਰਮਰਾਜ ਦੇ ਕੋਲ ਜਾਂਦਾ ਹੈ ਤੇ ਮਾਫੀ ਮੰਗਦਾ ਹੈ। ਸੋ ਇਹੋ ਹੀ ਜ਼ਿੰਦਗੀ ਦੀ ਕਹਾਣੀ ਹੈ ਕਿ ਆਪਾਂ ਰੋਸ ਕਰਨ ਲੱਗ ਜਾਂਦੇ ਹਾਂ, ਉਹ ਮੈਨੂੰ ਨਹੀਂ ਮਿਲਿਆ, ਪਰਮਾਤਮਾ ਨੇ ਐਂ ਨਹੀਂ ਕੀਤਾ, ਪਰਮਾਤਮਾ ਨੂੰ ਮੇਰੇ ਨਾਲ ਐਦਾਂ ਕਰਨਾ ਚਾਹੀਦਾ ਸੀ। ਕਿਉਂਕਿ ਜੋ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੁੰਦਾ ਹੈ ਨਾ, ਪਰਮਾਤਮਾ ਸਭ ਦਾ ਭਲਾ ਕਰਦਾ ਹੈ, ਉਹਨੇ ਸਭ ਦਾ ਦੇਖਣਾ ਹੈ, ਸਭ ਦਾ ਸੋਚਣਾ ਹੈ। ਇਸ ਕਰਕੇ ਨਾ ਪਰਮਾਤਮਾ ਦੇ ਨਾਲ ਰੋਸ ਨਾ ਕਰਿਆ ਕਰੋ, ਬਲਕਿ ਜੋ ਉਸ ਦੀ ਰਜ਼ਾ ਹੈ ਉਸ ਦਾ ਆਨੰਦ ਮਾਣਿਆ ਕਰੋ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰੋ, ਜੋ ਨਹੀਂ ਦਿੱਤਾ ਉਹਦਾ ਵੀ ਧੰਨਵਾਦ ਕਰਿਆ ਕਰੋ, ਕਿਉਂਕਿ ਪਰਮਾਤਮਾ ਬੜਾ ਬੇਅੰਤ ਹੈ। ਉਹਨੇ ਇਨਸਾਨ ਨੂੰ ਉਹਦੀ ਯੋਗਤਾ ਦੇ ਆਧਾਰ ਤੇ ਸਮੇਂ ਦੇ ਅਨੁਸਾਰ ਸਭ ਕੁਝ ਦੇ ਦੇਣਾ ਹੈ। ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸੁਣਨ ਦੇ ਲਈ ਆਪ ਜੀ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਜੀ।